ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਆ ਕਰੋ। ਅੱਜ ਆਪਾਂ ਲੈ ਕੇ ਆਏਂਗੇ ਕਾਫੀ ਜ਼ਿਆਦਾ ਸੋਹਣੇ ਸੂਟ ਲੈ ਕੇ ਆਏਂਗੇ, chinon tissu ਦੇ ਸੂਟ ਰਹਿਣਗੇ, ਬਹੁਤ ਜ਼ਿਆਦਾ ਸੋਹਣੇ ਪ੍ਰਿੰਟ ਨੇਗੇ ਤੇ ਹੈਗੇ ਨੇ ਆਪਣੇ ਕੋਲੇ ਦੋ ਦੋ ਸੂਟ ਅਵੇਲੇਬਲ ਹੈਗੇ ਨੇਗੇ। ਜਿੱਦਾਂ ਕਿ ਇਹ ਪਾਰਟੀ ਵੇਅਰ ਬਹੁਤ ਜ਼ਿਆਦਾ ਸੋਹਣੇ ਸੂਟ ਨੇ, ਵਿੱਚ ਸ਼ਾਈਨ ਹੈਗੀ ਇਹਦੇ ਤੇ ਪ੍ਰਿੰਟ ਤੁਸੀਂ ਚੈੱਕ ਕਰ ਸਕਦੇ ਹੋਗੇ, ਬਹੁਤ ਹੀ ਪਿਆਰਾ ਜਿਹਾ ਪ੍ਰਿੰਟ ਹੈਗਾ। ਜੇ ਤੁਸੀਂ ਇਹਦੇ ਉੱਪਰ ਵਰਕ ਕਰਵਾਉਣਾ ਚਾਹੁੰਦੇ ਹੋ, ਵਰਕ ਵੀ ਕਰਾ ਸਕਦੇ ਹੋਗੇ। ਜੇ ਤੁਸੀਂ ਇਦਾਂ ਵੀ ਇਹਨੂੰ ਪ੍ਰਿੰਟ ਸੂਟ ਨੂੰ ਡਿਜ਼ਾਈਨ ਬਣਾ ਕੇ ਰੈਡੀ ਕਰਵਾਉਣਾ ਹੈਗਾ, ਤਾਂ ਤੁਸੀਂ ਇਸ ਤਰ੍ਹਾਂ ਵੀ ਇਹ ਇੱਕ ਸੂਟ ਹੈ ਜਿਹੜਾ ਕਾਫੀ ਜ਼ਿਆਦਾ ਸੋਹਣਾ ਲੱਗੂਗਾ। ਤੇ ਕੰਟਰਾਸਟ ਇਹਦੇ ਨਾਲ ਤੁਸੀਂ ਦੁਪੱਟਾ ਰੱਖ ਸਕਦੇ ਹੋ, ਜਿੱਦਾਂ ਕਿ ਤੁਸੀਂ ਕੰਟਰਾਸਟ ਪਾਈਪਿੰਗ ਵਗੈਰਾ ਲਗਾਓਗੇ ਨਾ, ਉਸ ਤਰ੍ਹਾਂ ਦਾ। ਪਹਿਲਾ ਰੰਗ ਹੈਗਾ ਜਿਹੜਾ ਇਹ ਵਾਲਾ, ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਹੀ ਪਿਆਰਾ ਜਿਹਾ ਸ਼ੇਡ ਹੈ, ਬਹੁਤ ਲਾਈਟ weight ਫੈਬਰਿਕ ਹੈ। ਪ੍ਰਾਈਸ ਇਹਦਾ ਇੱਕੀ ਸੌ ਨੱਬੇ ਹੈ, ਵਿਦ ਸ਼ਿਪਿੰਗ ਹੈ ਜੀ। ਤੇ ਅਗਲਾ ਕਲਰ ਹੈਗਾ ਇਹਦੇ ਵਿੱਚ ਗ੍ਰੀਨ ਕਲਰ ਹੈਗਾ, ਇਹ ਵਾਲਾ ਕਲਰ ਵੀ ਤੁਸੀਂ ਚੈੱਕ ਕਰ ਸਕਦੇ ਹੋਗੇ। ਡਿਜ਼ਾਈਨ ਬਿਲਕੁਲ ਨਿਊ ਡਿਜ਼ਾਈਨ ਹੈ, ਲੇਟੈਸਟ ਡਿਜ਼ਾਈਨ ਹੈਗਾ ਤੇ ਕਲਰ ਸਾਰੇ ਹੀ ਸੋਹਣੇ ਨੇ ਕਿ ਜਿੱਦਾਂ ਕਿ ਹੁਣ ਅੱਗੇ ਮੌਸਮ ਚੇਂਜ ਹੋਊਗਾ, ਉਸ ਮੁਤਾਬਿਕ ਹਨਾ ਆਪਾਂ ਨੂੰ ਫੰਕਸ਼ਨ ਵਗੈਰਾ ਆਉਂਦੇ ਰਹਿੰਦੇ ਨੇਗੇ। ਬਹੁਤ ਜ਼ਿਆਦਾ ਸੋਹਣਾ ਫੈਬਰਿਕ ਹੈਗਾ। ਲਓ ਜੀ, ਨੈਕਸਟ ਕਲਰ ਤੁਸੀਂ ਦੇਖ ਸਕਦੇ ਹੋ। ਤੇ ਕਾਫੀ ਭੈਣਾਂ ਪੁੱਛਦੀਆਂ ਹੁੰਦੀਆਂ ਨੇ ਵੀ ਅਸੀਂ ਦੁਪੱਟਾ ਕਾਹਦਾ ਰੱਖੀਏ। ਤੁਸੀਂ chinon ਦਾ ਹੀ ਦੁਪੱਟਾ ਰੱਖ ਸਕਦੇ ਹੋ, ਕਿਉਂਕਿ chinon ਦੇ ਵਿੱਚ ਸ਼ਾਈਨ ਹੁੰਦੀ ਹੈਗੀ, ਤਾਂ ਕਰਕੇ ਤੁਸੀਂ ਦੁਪੱਟਾ ਵੀ chinon ਦਾ ਰੱਖ ਸਕਦੇ ਹੋਗੇ। ਨੈਕਸਟ ਕਲਰ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਪਿਆਰਾ ਜਿਹਾ ਸ਼ੇਡ ਹੈ ਇਹ ਵੀ। ਲਓ ਜੀ, ਪ੍ਰਿੰਟ ਚੈੱਕ ਕਰੋ। ਜਿੱਦਾਂ ਕਿ ਕਾਫੀ ਭੈਣਾਂ ਮੰਗਦੀਆਂ ਹੁੰਦੀਆਂ ਨੇ ਵੀ ਵਿੱਚ ਕੱਪੜੇ ਦੇ ਹਨਾ ਸ਼ਾਈਨ ਹੋਵੇ, ਸਾਨੂੰ ਇਦਾਂ ਦਾ ਸਟੱਫ ਚਾਹੀਦਾ ਹੈਗਾ, ਤੇ ਉਹ ਇਹ ਵਾਲਾ ਸਟੱਫ ਹੈਗਾ ਜਿਹਦੇ ਵਿੱਚ ਕੱਪੜੇ ਦੇ ਵਿੱਚ ਸ਼ਾਈਨ ਹੈਗੀ। ਤੇ ਜਿੱਦਾਂ ਹੁਣ ਮੌਸਮ ਚੇਂਜ ਹੋਊ, ਅੱਗੇ ਇਦਾਂ ਦੇ ਹੀ ਕੱਪੜੇ ਪਾਏ ਜਾਣਗੇ, ਸ਼ਾਈਨ ਵਗੈਰਾ ਵਾਲੇ ਪਾਰਟੀ ਵੇਅਰ ਸੂਟ ਨੇਗੇ, ਬਹੁਤ ਜ਼ਿਆਦਾ ਸੋਹਣੇ। ਲਓ ਜੀ, ਇਹਦੇ ਵਿੱਚ ਆਪਾਂ ਲੈ ਕੇ ਆਏ ਸੀ, ਪੰਜ ਕਲਰ ਆਏ ਸੀਗੇ, ਪੰਜੇ ਕਲਰ ਸੀਗੇ ਜਿਹੜੇ ਬਹੁਤ ਜ਼ਿਆਦਾ ਸੋਹਣੇ ਸੀਗੇ। ਦੇਖੋ ਜੀ, ਅਗਲਾ ਕਲਰ ਤੁਸੀਂ ਦੇਖ ਸਕਦੇ ਹੋਗੇ, ਇਹ ਚੌਥਾ ਕਲਰ ਆ ਗਿਆ। ਕਲਰ ਤੁਹਾਡੇ ਸਾਹਮਣੇ ਨੇ, ਸਾਰੇ ਹੀ ਬਹੁਤ ਜ਼ਿਆਦਾ ਸੋਹਣੇ ਨੇਗੇ ਪ੍ਰਿੰਟ। ਲਓ ਜੀ, ਤੁਸੀਂ ਦੇਖੋ, ਪੂਰੇ ਰੋਲ ਨੇਗੇ, ਕਿਸੇ ਦੇ ਵਿੱਚ ਦੋ ਸੂਟ ਨੇਗੇ, ਕਿਸੇ 'ਚ ਤਿੰਨ ਸੂਟ ਨੇਗੇ। ਜਿਵੇਂ ਵੀ ਤੁਸੀਂ ਲੈਣਾ ਚਾਹੁੰਦੇ ਹੋਗੇ ਉਸ ਤਰ੍ਹਾਂ ਤੁਸੀਂ ਲੈ ਸਕਦੇ ਹੋਗੇ। ਲਓ ਜੀ, ਕੰਨੀ ਚੈੱਕ ਕਰ ਸਕਦੇ ਹੋਗੇ ਸੂਟ ਦੀ, ਹਨਾ? ਤੇ ਇਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ, ਸਟੱਫ ਦੀ ਕੁਆਲਿਟੀ ਬਹੁਤ ਜ਼ਿਆਦਾ ਵਧੀਆ ਕੁਆਲਿਟੀ ਹੈਗੀ। ਲਓ ਜੀ, ਲਾਸਟ ਪ੍ਰਿੰਟ ਹੈਗਾ ਜਿਹੜਾ ਤੁਸੀਂ ਦੇਖ ਸਕਦੇ ਹੋ। ਲਓ ਜੀ, ਅਗਲਾ ਪ੍ਰਿੰਟ ਹੈਗਾ ਜਿਹੜਾ ਤੁਸੀਂ ਚੈੱਕ ਕਰ ਸਕਦੇ ਹੋਗੇ, ਬਹੁਤ ਹੀ ਪਿਆਰਾ ਜਿਹਾ ਕਲਰ ਹੈ ਇਹ ਵਾਲਾ ਵੀ। ਤੇ ਇਹ ਆਲ ਓਵਰ ਸੂਟ ਹੀ ਸੋਹਣੇ ਲੱਗਣਗੇ ਤੇ ਮੈਚਿੰਗ ਸੂਟ ਘੱਟ ਜਚਣਗੇ, ਕਿਉਂਕਿ ਇਹ ਪ੍ਰਿੰਟ ਹੀ ਇਦਾਂ ਦਾ ਵੀ ਆਲ ਓਵਰ ਬਣ ਕੇ ਬਹੁਤ ਵਧੀਆ ਲੱਗਣਗੇ, ਕਿਉਂਕਿ ਇਹਦੇ ਉੱਪਰ ਤੁਸੀਂ ਡਿਜ਼ਾਈਨ ਬਣਾ ਸਕਦੇ ਹੋ, ਜਿੱਦਾਂ ਕਿ ਪੱਟੀ ਵਗੈਰਾ ਲਗਾ ਕੇ, ਹਨਾ, ਥੋੜ੍ਹਾ ਜਿਹਾ ਕੰਟਰਾਸਟ ਦੇ ਵਿੱਚ ਇਹਨੂੰ ਟੱਚ ਦੇ ਕੇ, ਤਾਂ ਬਹੁਤ ਵਧੀਆ ਸੋਹਣੇ ਸੂਟ ਨੇਗੇ ਜਿਹੜੇ ਇਹ ਰੈਡੀ ਹੋਣਗੇ। ਤੇ ਜਿਵੇਂ ਕੋਈ ਵੀ ਤੁਹਾਨੂੰ ਕਲਰ ਪਸੰਦ ਆਉਂਦਾ ਹੈਗਾ, ਸਾਰੇ ਅਲੱਗ-ਅਲੱਗ ਕਲਰ ਨੇ, ਤੁਸੀਂ ਦੋ ਲੈਣਾ ਚਾਹੁੰਦੇ ਹੋ ਸੇਮ ਸੂਟ ਵੀ, ਜਿੱਦਾਂ ਸਾਡੇ ਤੋਂ ਭੈਣਾਂ ਬਾਏ ਕਰਦੀਆਂ ਨੇਗੀਆਂ, ਤਾਂ ਤੁਸੀਂ ਸੇਮ ਵੀ ਲੈ ਸਕਦੇ ਹੋਗੇ, ਅਲੱਗ-ਅਲੱਗ ਲੈਣਾ ਚਾਹੁੰਦੇ ਹੋ ਅਲੱਗ-ਅਲੱਗ ਵੀ ਲੈ ਸਕਦੇ ਹੋਗੇ। ਸਟਿਚਿੰਗ ਕਰਵਾਉਣਾ ਚਾਹੁੰਦੇ ਹੋ ਕਰਵਾ ਸਕਦੇ ਹੋ, ਨਹੀਂ ਤੁਸੀਂ ਵਿਦਆਊਟ ਸਟਿਚਿੰਗ ਵੀ ਜਿੱਥੇ ਵੀ ਤੁਸੀਂ ਕੋਰੀਅਰ ਕਰਵਾਉਣਾ ਚਾਹੁੰਦੇ ਹੋ ਕਰਵਾ ਸਕਦੇ ਹੋਗੇ। ਦੁਪੱਟਾ ਸਾਨੂੰ ਡਿਟੇਲ ਦੇ ਵਿੱਚ ਦੱਸ ਦਿਓ ਵੀ ਤੁਹਾਨੂੰ ਚਾਹੀਦਾ ਨਾਲ ਜਾਂ ਨਹੀਂ ਚਾਹੀਦਾ ਨਾ, ਉਸ ਅਕੋਰਡਿੰਗ ਤੁਹਾਡਾ ਆਰਡਰ ਹੈਗਾ, ਅਸੀਂ ਫਿਰ ਪੇਮੈਂਟ ਹੈਗੀ ਉੱਦਾਂ ਦੱਸਾਂਗੇ। ਮੈਨੂੰ ਪੂਰੀ ਉਮੀਦ ਹੈ ਤੁਹਾਨੂੰ ਅੱਜ ਵਾਲੇ ਸੂਟ ਨੇ ਜਿਹੜੇ ਪਸੰਦ ਆਏ ਹੋਣਗੇ। ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਸਾਡੇ ਸੂਟ ਕਿਵੇਂ ਦੇ ਲੱਗੇ, ਤੇ ਅਗਲੀ ਵੀਡੀਓ ਆਪਾਂ ਲੈ ਕੇ ਆਵਾਂਗੇ ਅਗਲੇ ਦਿਨ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।